ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ। ਚਾਰ ਤਾਂ ਤੁਹਾਨੂੰ ਆ ਵਹਿੜਾਂ ਵਿਖਾਉਣੀਆਂ, 2 ਸੂਈਆਂ ਸਵਾਈਆਂ, 2 ਆ ਗੱਭਣਾਂ ਤੇ 3 ਆ ਬੱਚੇ ਆ। ਉਹਨਾਂ ਦਾ ਆਹ ਤਾਂ ਪੱਠ ਆ, ਉਹ ਪਰਲੇ ਪਤਾ ਨਹੀਂ ਬੱਕਰੇ ਆ ਕਿ ਪੱਠ ਆ। ਇਹ ਜਾਣੀ ਕਿ 3 ਜਾਨਵਰ ਆ। ਬਾਕੀ ਸਾਰੀ ਇਨਫੋਰਮੇਸ਼ਨ ਵੀਰ ਤੋਂ ਲੈ ਲੈਣਾ, ਜਾਇਜ਼ ਜੇ ਮੁੱਲ ਹੋਣਗੇ। ਜੇ ਕੋਈ ਸੂਈਆਂ ਸਵਾਈਆਂ ਵਹਿੜ ਦਾ ਲੈਣ ਦਾ ਚਾਹਵਾਨ ਆ, ਜੋੜਾ ਸੂਈਆਂ ਦਾ, ਜੋੜਾ ਗੱਭਣਾਂ ਦਾ ਤੇ 3 ਨਗ ਆ ਪੱਠ ਬੱਕਰੀਆਂ। ਚਲੋ ਜੀ, ਇਹਨਾਂ ਦੀ ਵੀ ਇਨਫੋਰਮੇਸ਼ਨ ਨਾਲ ਹੀ ਲੈ ਦਿਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ।
ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਵੀਰੇ 88775 5544, 88775 5544।
ਇਹ ਇੱਕ ਬੱਕਰੀ ਤੇ ਉਹ
ਇੱਕ ਬੱਕਰੀ ਵੀਰੇ, ਇੱਕ ਮਗਰ ਪਾਠਾ, ਇੱਕ ਬੱਕਰਾ ਵਾ।
ਠੀਕ ਹੈ, ਇਹਦੇ ਹੀ ਆ?
ਹਾਂਜੀ, ਇਹਦੇ ਹੀ ਆ ਵੀਰੇ, ਗਾਂ ਵੀ ਬਣੀ ਹੋਈ ਆ।
ਅੱਗੇ ਵੀ ਬਣੀ ਵੀ ਆ।
ਹਾਂ, ਅੱਗੇ ਵੀ ਇਹਨੂੰ ਮੇਰੇ ਖਿਆਲ 25 ਕੁ ਦਿਨ ਹੋ ਚੱਲੇ ਬਣੀ ਨੂੰ।
ਠੀਕ ਹੈ।
ਤੇ ਚਲੋ ਆਪਾਂ ਇਹਨਾਂ ਦਾ ਯਾਰ ਪਤਾ ਨਹੀਂ ਹੁੰਦਾ, ਸੂਗੀ ਪਤਾ ਲੱਗਦਾ ਕਿ ਸੂਣ ਵਾਲੀਆਂ ਵਾ।
ਦੋਸਤੋ, ਇੱਕ ਉਹ ਪਾਠਾ ਤੇ ਇੱਕ ਬੱਕਰਾ ਆ, ਉਹਨਾਂ ਦੀ ਮਾਂ ਹੁਣ ਗਾਂ ਵੀ ਬਣੀ ਵੀ ਆ।
ਹਾਂਜੀ
ਇਹ ਤੁਹਾਨੂੰ ਬਾਅਦ ਚ ਵਿਖਾ ਦੇਣਾ, ਪਹਿਲਾਂ ਇੱਧਰੋਂ ਇੱਕ ਨੰਬਰ ਤੋਂ ਚੱਲ ਪਈਏ ਜੀ।
ਹਾਂਜੀ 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 ਵੀਰੇ।
ਦੱਸੀਏ ਇਹਦੇ ਬਾਰੇ।
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ ਤੇ ਸੂਈ ਨੂੰ ਹੋ ਗਏ 4 ਕੁ ਦਿਨ ਤੇ ਮਗਰ ਵੱਛੀ ਆ ਇਹਦੇ ਆਇਰ ਸ਼ਹਿਰ ਦੀ। ਤੇ ਇਸ ਟਾਈਮ ਦੁੱਧ ਲਾ ਲਓ, ਬੋਲਾ ਲਾ ਲਓ, 9-10 ਕਿਲੋ ਰੈਡੀ ਆ।
ਕਿੰਨਾ ਕੱਢ ਜੂ?
12-13 ਕਿਲੋ ਕੱਢ ਜੂ ਵੀਰੇ।
9-10 ਕਿਲੋ ਰੈਡੀ ਆ। ਮਗਰ ਇਹਦੇ ਵੱਛੀ ਐ ਸ਼ਹਿਰ ਬਰੀਡ ਦੀ। 12 ਪਿਆ ਜੇ, 13 ਪਿਆ ਜੇ, ਵੀਰ ਕਹਿੰਦਾ ਇੰਨਾ ਕੁ ਪਿਆ ਜੂ। ਇੱਕ ਸ਼ਹਿਰ 'ਚ ਵੀਡੀਓ ਬਣਾ ਰਹੇ ਆ, ਸ਼ਹਿਰ 'ਚ ਤੁਹਾਨੂੰ ਪਤਾ ਹੀ ਆ ਜਗ੍ਹਾ ਦੀ ਤੰਗੀ ਹੁੰਦੀ ਆ, ਤੇ ਚਲੋ ਉਹਨਾਂ ਕੁ ਆਪਾਂ ਨੂੰ ਫੇਰ ਵੀ ਥਾਂ ਜਿਹਾ ਮਿਲ ਜਾਣਾ। ਇੱਥੇ ਤੁਹਾਨੂੰ ਤੋਰ ਕੇ ਵਿਖਾ ਦੇਣਾ। ਬਸ ਇੰਨਾ ਕੁ ਹੁੰਦਾ ਪਸ਼ੂ ਤੋਰ ਕੇ ਵਿਖਾਉਣ ਦਾ ਕਿ ਕੋਈ ਲੰਗ ਲੁੰਗ ਨਾ ਮਾਰਦਾ ਹੋਵੇ, ਉਹ ਓਕੇ ਆ, ਕੋਈ ਲੰਗ ਨਹੀਂ ਮਾਰਦੀ। ਸੀਲ ਸਾਊ ਪੂਰੀ ਆ। 10 ਕਿਲੋ ਇਸ ਟਾਈਮ ਦੁੱਧ ਮੰਨ ਲਓ, ਬੌਲਾ ਮੰਨ ਲਓ ਹੈਗਾ। 12 ਪਿਆ ਜੇ, 13 ਪਿਆ ਜੇ, ਉਹ ਤੁਹਾਡੀ ਸੇਵਾ। ਜੇ ਕੋਈ 2 ਕਿਲੋ ਦਾਣਾ ਵੱਧ ਪਾ ਲੂਗਾ ਤੇ 2 ਕਿਲੋ ਵੱਧ ਪਿਆ ਜੂ, ਨਹੀਂ ਫਿਰ ਘੱਟ ਤਾਂ ਆਪੇ ਹੀ ਦੇ ਦੇਣਾ ਹੁੰਦਾ ਜਾਨਵਰ ਨੇ ਜੇ ਨਾ ਪੱਠੇ ਪਾਏ। ਸੀਲ ਸਾਊ ਪੂਰੀ ਆ। ਵੀਡੀਓ ਬਣਾ ਰਹੇ ਦੁਪਹਿਰੇ 1:30 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਦੁਪਹਿਰਾ ਲੱਗਿਆ, ਅੱਧਾ ਦਿਨ ਪਿਆ। ਕਿੰਨੇ ਦੀ ਬਈ ਜਾਇਜ਼ ਆ?
ਜਾਇਜ਼ ਵੀਰੇ, ਯੈਸ ਨੂੰ 32,000 ਦੀ ਆਪਾਂ ਦੇ ਦੇਣੀ।
ਲਓ ਜੀ, ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ, 32,000 ਦੀ ਦੇ ਦੇਣੀ ਆ। 10 ਕਿਲੋ ਦੁੱਧ ਮੰਨ ਲਓ, ਬੌਲਾ ਮੰਨ ਲਓ ਹੈਗਾ, ਮਗਰ ਵੱਛੀ ਆ, 2-3 ਕਿਲੋ ਦੁੱਧ ਹੋਰ ਵਾਧੂ। ਤੋਕੜਾਂ ਵਾਲਾ ਹੀ ਮੁੱਲ ਆ, ਹੈਗੀ ਸੂਈ ਸਵਾਈ ਆ, ਮੁੱਲ ਤੋਕੜਾਂ ਵਾਲਾ ਹੀ ਆ। ਜਿਹਨੇ ਦੁੱਧ ਦਾ ਬੁੱਤਾ ਲਾਉਣਾ ਛੋਟੇ ਪਰਿਵਾਰ ਨੇ, ਉਹਨੂੰ ਕੋਈ ਮਾੜੀ ਨਹੀਂ। 2 ਨੰਬਰ ਤੇ ਆ ਜਾਈਏ।
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ। ਸੂਈ ਨੂੰ ਮੰਨ ਲਓ ਕਿ ਚਲੋ 10-15 ਹੋ ਗਏ ਹੋਣਗੇ ਦਿਨ, ਕਿਉਂਕਿ ਆਪਣੇ ਘਰੇ ਨਹੀਂ ਸੂਈ ਹੋਈ। ਤੇ ਦੁੱਧ ਇਹ ਥੱਲੇ 11 10 11 ਕਿਲੋ ਰੈਡੀ ਆ।
ਦੋਸਤੋ, 10-15 ਦਿਨਾਂ ਦੀ ਸੂਈ ਆ। ਬਾਈ ਕਹਿੰਦਾ ਇਹ ਆਪਣੇ ਕੋਈ ਘਰੇ ਨਹੀਂ ਸੂਈ, 2 ਦਿਨ ਵੱਧ ਮੰਨ ਲਓ, ਘੱਟ ਮੰਨ ਲਓ। ਚਲੋ ਨਾ ਤਾਂ ਦੋਵਾਂ, ਚਾਰਾਂ, ਪੰਜਾਂ, 10 ਦਿਨਾਂ ਤੱਕ ਵੀ ਨਾ ਤਾਂ ਇਹ ਤੋਕੜ ਬਣਨ ਲੱਗੀ ਆ। ਆ ਬੱਚਾ ਵੇਖ ਲਓ, ਕੋਈ 2 ਦਿਨ ਵੱਧ ਮੰਨ, ਕੋਈ ਹਫਤਾ ਮੰਨ ਲਓ, ਕੋਈ ਚੱਕਰ ਨਹੀਂ। 10-11 ਕਿਲੋ ਹੈਗਾ ਦੁੱਧ ਜਿਹੜਾ ਤੁਸੀਂ ਚੋ ਲੈਣਾ। ਜਰਸੀ ਬਰੀਡ ਹੈ। ਇਸੇ ਨੰਬਰ ਤੇ WhatsApp ਚੱਲਦਾ, ਜੇ ਕਿਸੇ ਨੇ ਵੀਡੀਓ ਕਾਲ ਤੇ ਵੇਖਣੀ ਆ, ਉਹ ਤੁਹਾਡਾ ਹੱਕ ਬਣਦਾ, ਤੁਸੀਂ ਵੀਡੀਓ ਕਾਲ ਤੇ ਵੇਖ ਸਕਦੇ ਆ। ਜੇ ਕੋਈ ਦੂਰ ਦੁਰਾਡੇ ਵਾਲਾ ਭੈਣ ਭਰਾ ਕੋਈ ਨਹੀਂ ਆ ਕੇ ਚੋ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾਉਣੀ ਹੈ, ਤੁਸੀਂ ਕਰਾ ਸਕਦੇ ਆ।
ਠੰਡੀ ਸੀਲ ਪੂਰੀ।
ਠੰਡੀ ਸੀਲ ਪੂਰੀ ਆ, 10-11 ਕਿਲੋ ਹੈਗਾ। ਉਹ ਗੱਲ ਫੇਰ ਉੱਥੇ ਹੀ ਆ ਜਾਂਦੀ ਆ, ਜੇ ਕੋਈ ਹੋਰ ਸੇਵਾ ਕਰ ਲੈਂਦਾ, ਦਾਣਾ ਦੱਪਾ ਪਾ ਲੈਂਦਾ ਤੇ ਦੁੱਧ ਹੋਰ ਵੀ ਵੱਧ ਜੂਗੀ। ਕਿੰਨੇ ਦੀ ਬਾਈ?
ਇਹ ਵੀ ਦੇ ਦਾਂਗੇ ਵੀਰੇ 34,000 ਦੀ।
ਉਹ 32 ਦੀ, ਇਹ 34 ਦੀ, ਜੋੜਾ ਲੈ ਲਓਗੇ 1000 ਵੱਧ ਛੱਡ ਦੂ ਬਾਈ।
ਉਹ ਛੱਡ ਦਾਂਗੇ ਵੀਰੇ।
3 ਨੰਬਰ ਤੇ ਆ ਜਾਈਏ।
ਤਿੰਨ ਵੀਰੇ ਦੂਜਾ ਸੂਆ ਸੂੰਦੀ ਆ ਤੇ ਮੰਨ ਕੇ ਚਲੋ 10 ਤੋਂ 15 ਦਿਨ ਹਜੇ ਲੈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਪਿਉਣ ਨੂੰ ਆਪਾਂ ਮੂੰਹ ਹੀ ਲਾਉਣਾ, ਕਹਿ ਦਾਂਗੇ 20 ਕਿਲੋ। ਬਾਕੀ ਅਗਲੇ ਨੇ ਪਾਏ ਦਾ ਲੈਣਾ ਜਿੰਨਾ ਵੀ ਲਊਗਾ, ਪਰ ਜਿੱਡੀ ਵਹਿੜ ਆ ਇਹਨੂੰ 20 ਕਿਲੋ ਕੁਛ ਕਹਿੰਦਾ ਵੀ ਨਹੀਂ।
ਸਹੀ ਆ। 10 ਤੋਂ 15 ਦੀ ਕੱਚੀ, 10 ਤੋਂ 15 ਦਿਨਾਂ ਦੀ ਕੱਚੀ ਆ।
ਹਾਂਜੀ,
ਇਹ ਗੱਭਣ ਆ, ਇਦੂੰ ਗਾਂਹ ਵਾਲਾ ਜੋੜਾ ਇਹ ਗੱਭਣਾਂ ਦਾ, ਇੱਕ ਆ, ਇੱਕ ਉਹ ਪਰੇ ਖੜੀ ਆ, ਉਹ ਤਾਂ ਤਿਆਰ ਵਾਂਗੂ ਹੀ ਆ, ਇਹ ਗੱਭਣ ਆ। ਬਾਕੀ ਗੱਲ ਬਾਈ ਦੀ ਵੀ ਸਹੀ ਆ, ਗੱਭਣ ਪਸ਼ੂ ਦਾ ਤਾਂ ਮੂੰਹ ਹੀ ਹਿਲਾਉਣਾ। ਬਾਕੀ ਦੇਣਾ ਉਹਨੇ ਵੀ ਸੇਵਾ ਨਾਲ ਆ, ਭਾਵੇਂ ਸੂਇਆ ਸਵਾਇਆ ਜਾਨਵਰ ਆ, ਦੁੱਧ ਉਹਨੇ ਵੀ ਸੇਵਾ ਨਾਲ ਹੀ ਦੇਣਾ।
ਹੈ ਪੂਰੀ ਵੱਡੀ ਆ।
ਹਾਂ, ਕੱਦ ਕੁੱਦ ਪੂਰਾ ਹੀ ਆ, ਬਾਕੀ ਤੁਸੀਂ ਵੇਖ ਹੀ ਰਹੇ ਆ। ਬਾਕੀ ਮੈਂ ਤਾਂ ਪਹਿਲਾਂ ਵੀ ਕਹਿਤਾ, ਜੇ ਕਿਸੇ ਨੇ ਵੀਡੀਓ ਕਾਲ ਤੇ ਜਾਨਵਰ ਵੇਖਣਾ ਤੁਸੀਂ ਵੇਖ ਸਕਦੇ ਆ ਆਪੋ ਆਪਣੇ ਫੋਨਾਂ ਤੇ, ਆਪੋ ਆਪਣੇ ਫੋਨਾਂ ਦਾ ਹਿਸਾਬ ਹੁੰਦਾ, ਅਗਲਾ ਜੱਜਮੈਂਟ ਕਰ ਲੇ। ਸਹੀ ਆ ਜੀ, ਚਾਰ ਹੀ ਥਣ ਆ। ਕਿੰਨੇ ਦੀ ਬਾਈ?
ਇਹ ਵੀਰੇ ਹਾਂ ਨਾ 45,000 ਦੀ।
ਇਹ 45 ਦੀ। ਜੋੜਾ ਲੈ ਲਓਗੇ ਵੱਧ ਹੋ ਜੂ ਮਾਨ ਤਾਨ, ਜੇ ਕੋਈ ਇੱਕ ਅੱਧਾ ਨਗ ਹੋਰ ਐਡ ਕਰਦਾ ਹੋਰ ਵੱਧ ਹੋ ਜੂ। 4 ਨੰਬਰ ਬਾਈ ਸੁਖਵਿੰਦਰ।
ਇਹ ਵੀਰੇ ਪਹਿਲਾ ਸੂਆ ਵਾ, ਮੂੰਹੋਂ ਚਾਰ ਦੰਦ ਆ।
ਚੌਗੀ ਵੱਛੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂਜੀ। ਵੱਛੀ ਵੀਰੇ ਸਾਰੇ ਚਮਕਦਾ ਨੂੰ ਪੂਰਾ ਕੱਦ ਵੱਡਾ ਵਾਲੀ ਆ, ਹਲੇ ਬੱਚਾ ਹੀ ਆ।
ਦੋਸਤੋ ਪਹਿਲਾ ਸੂਆ, ਚਾਰ ਦੰਦ, ਚੌਗੀ ਵੈੜ, ਕੱਦ ਵੱਡਾ ਹੀ ਆ, ਵਜਨ ਬਹੁਤ ਆ, ਥਣ ਵੀ ਚਾਰ ਹੀ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਕਾਲੇ ਰੰਗ ਦੀ ਵੱਛੀ ਆ।
ਚਮਕ ਚਮਕਾ ਪੂਰੀ ਆ।
ਹਾਂ, ਫੈਟ ਫੂਡ ਵਧੀਆ ਆ ਜਾਣੀ ਆ ਕਿਉਂਕਿ ਕ੍ਰੋਸ ਅੰਗ ਆ ਤੇ ਦਿਨ ਵੀ ਗਰਮੀ ਦੇ ਆ, ਗਰਮੀ ਝੱਲਣ ਵਾਲੀ ਵੈੜ ਆ। ਨਾਲੇ ਬਾਈ ਦਾ ਇੱਥੇ ਕਿਹੜਾ ਏਸੀ ਲਾਇਆ ਵਾ, ਜਿੱਦਾਂ ਦਾ ਤੁਹਾਡਾ ਸੈਟਅਪ ਹੋਣਾ, ਜਿੱਥੇ ਤੁਸੀਂ ਪਸ਼ੂ ਬੰਨਣੇ ਉਦਾਂ ਦੇ ਹੀ ਬਾਈ ਦੇ ਆ। ਤੇ ਜਦੋਂ ਇੱਥੇ ਵਧੀਆ ਖੜੀ ਤੇ ਤੁਹਾਡੇ ਘਰੇ ਹੀ ਵਧੀਆ ਖੜਨਾ ਇਹਨੇ। ਥੋੜਾ ਜਿਹਾ ਅਮਰੀਕਨ ਦਾ ਤਾਂ ਔਖਾ ਹੋ ਜਾਂਦਾ ਜ਼ਿਆਦਾ ਬਰੀਡ ਵਾਲੀ ਵੈੜ ਦਾ ਤਾਂ, ਪਰ ਵੱਛੀ ਪੂਰੀ ਚੰਗੀ ਆ।
ਹਲੇ ਪੂਰੀ ਪੋਲੀ ਪਈ ਐ, ਨਹੀਂ ਭਲਾਂ 'ਚ ਫਸੀ ਪਈ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਗੱਲ ਉੱਥੇ ਹੀ ਆ ਜਾਣੀ ਆ ਮੂੰਹ ਲਾਉਣ ਵਾਲੇ, ਪਰ ਜਿੰਨਾ ਵੱਛੀ ਤਿਆਰ ਹੋਈ ਜਾਂਦੀ ਆ ਹੋ ਸਕੇ 20 ਤੋਂ ਟੱਪ ਜੇ, ਕਿਉਂਕਿ ਜਿੰਨੀ ਬਰੀਡ ਆ ਵੱਛੀ ਜਾਨ ਵਾਲੀ ਆ ਪੂਰੀ ਵਾਲੀ।
ਸਹੀ ਆ। ਕਿੰਨੇ ਦੀ ਬਾਈ?
ਇਹ 45,000 ਦੀ ਆ।
ਲਓ ਜੀ, ਇਹਦਾ ਵੀ ਮੁੱਲ 45,000। ਇੱਕ ਗੱਲ ਵਿੱਚ ਮੈਂ ਹੋਰ ਇਹਦੇ ਐਡ ਕਰ ਦਿੰਨਾ, ਇੱਕ ਹੀ ਕੱਚ ਆ, ਉਹ ਤੁਹਾਡੇ ਸਾਹਮਣੇ ਆ, ਜਿਹੜੇ ਛੋਟੇ ਛੋਟੇ ਸਿੰਗ ਆ। ਜੇ ਸਿੰਗ ਨਾ ਹੁੰਦੇ ਕਿਸੇ ਨੇ ਤੁਹਾਨੂੰ 45,000 ਦੀ ਨਹੀਂ ਦੇਣੀ ਸੀ।
80,000 ਦੀ ਸੀ।
ਹਾਂ, ਨਾ ਹੀ ਵੀਰ ਨੂੰ ਦੇਣੀ ਸੀ, ਨਾ ਹੀ ਕਿਸੇ ਨੇ ਗਾਂਹ ਦੇਣੀ ਸੀ।
ਜੇ ਇੱਥੇ ਕੱਪੜਾ ਪਾ ਦਈਏ ਤਾਂ ਵੱਛੀ ਮਗਰੋਂ ਦੱਸ ਕਿੰਨੇ ਰੁਪਈਆਂ ਦੀ ਆ, ਠੀਕ ਆ।
ਹਾਂ ਹਾਂ, ਨਹੀਂ ਇਹ ਮੈਂ ਤਾਂ ਤਾਂ ਹੀ
ਤੇ ਜੇ ਇੱਥੇ ਕੱਪੜਾ ਲਾ ਲਈਏ, ਜਿਹੜੇ ਕਟੋਗੇ ਜੀ ਆਪਾਂ ਤਾਂ ਹੀ ਘਟਾ ਕੇ ਦੱਸਿਆ ਪਹਿਲਾਂ ਹੀ।
ਹਾਂ, ਤੇ ਜਿਹਨੇ ਦੁੱਧ ਤੇ ਵਹਿੜ ਲਾਉਣੀ ਆ ਜਾਂ ਆਪਦੇ ਦੁੱਧ ਪੀਣ ਨੂੰ ਵਹਿੜ ਲੈਣੀ ਆ, ਉਹਨੂੰ ਆਹ ਸਿੰਗ ਕਹਿੰਦੇ ਵੀ ਕੀ ਆ। ਜੇ ਘੋਨੀ ਹੁੰਦੀ 15-20 ਹਜ਼ਾਰ ਮਹਿੰਗੀ ਮਿਲਣੀ ਸੀ, ਦੁੱਧ ਇਹਨੇ ਓਨਾ ਹੀ ਦੇਣਾ, ਉਹ ਤਾਂ ਵੇਖਣ ਨੂੰ ਲੱਗਣਾ ਸੀ ਉਹ ਘੋਨੀ ਆ, ਇਹਦੇ ਸਿੰਗ ਲੱਗਦੇ ਆ, ਪਰ ਦੁੱਧ ਇਹਨੇ ਇਹੀ ਵਹਿੜ ਨੇ ਓਨਾ ਹੀ ਦੇਣਾ, ਕਿਉਂਕਿ ਸਿੰਗਾਂ ਨੇ ਦੁੱਧ ਨਹੀਂ ਦੇਣਾ, ਦੁੱਧ ਪਸ਼ੂ ਨੇ ਦੇਣਾ। ਤੇ ਜਿਹਨੇ ਥੋੜੇ ਪੈਸੇ ਲਾਉਣੇ ਆ ਉਹਦੇ ਵਾਸਤੇ ਕੋਈ ਮਾੜੀ ਨਹੀਂ। ਜਿਹਦੇ ਕੋਲੇ ਚਲੋ ਚਾਰ ਪੈਸੇ ਵੱਧ ਆ, ਸਰਦਾ, ਉਹ ਅਗਲਾ ਘੋਨੀ ਲੈ ਲੇ। ਇਦਾਂ ਦੀ ਵਹਿੜ ਸੇਮ ਹੀ ਬਿਨਾਂ ਸਿੰਗਾਂ ਤੋਂ ਇਹ 15-20 ਹਜ਼ਾਰ ਮਹਿੰਗੀ ਪੈਣੀ ਸੀ। ਜਿਹਨੇ ਦੁੱਧ ਨੂੰ ਲੈਣੀ ਆ ਉਹਨੂੰ ਸਿੰਗ ਭਰਾਵੋ ਕੁਛ ਨਹੀਂ ਕਹਿੰਦੇ। ਜੇ ਢੁੱਡ ਮਾਰਨੀ ਤਾਂ ਘੋਨੀ ਨੇ ਵੀ ਮਾਰ ਦੇਣੀ ਆ, ਨਹੀਂ ਮਾਰਨੀ ਤਾਂ ਸਿੰਗਾਂ ਵਾਲੀ ਨੇ ਵੀ ਨਹੀਂ ਮਾਰਨੀ। ਦੁੱਧ ਤੇ ਲਾਉਣ ਨੂੰ ਵਹਿੜ ਪੂਰੀ ਵਧੀਆ, ਦੁੱਧ 20 ਕਿੱਲੋ ਵਾਂਗੂ ਪਿਆ ਜੂ, ਹੋ ਸਕਦਾ ਵੱਧ ਪਿਆ ਜੇ, ਪਰ ਭਾਅ ਜਮਾਂ ਜਾਇਜ਼ ਆ 45,000। ਉਹ ਵੱਟਾ ਸਿੰਗਾਂ ਵਾਲਾ ਹੀ ਆ, ਤੇ ਜਿਹਨੇ ਥੋੜੇ ਲਾਉਣੇ ਉਹਨੂੰ ਸਿੰਗ ਕਹਿੰਦੇ ਵੀ ਕੀ ਆ। 45,000 ਦੀ ਦੇ ਦੇਣੀ ਆ, ਭਾਵਾਂ 50 ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ। ਇਦਾਂ ਦੀ ਵੱਛੀ ਇੰਨੇ ਦੁੱਧ ਵਾਲੀ, ਸੇਮ ਹੀ ਕੁਆਲਿਟੀ ਵਾਲੀ, ਸਿੰਗਾਂ ਤੋਂ ਬਿਨਾਂ ਘੋਨੀ ਕਿਸੇ ਨੇ ਵਿਖਾਉਣੀ ਵੀ ਨਹੀਂ। 45,000 ਦੀ ਤਾਂ ਗੱਲ ਦੂਰ ਦੀ, ਪਰ ਜਿਹਨੇ ਦੁੱਧ ਤੇ ਲਾਉਣੀ ਆ, ਦੁੱਧ ਪੀਣਾ, ਥੋੜੇ ਪੈਸੇ ਲਾਉਣੇ ਆ, ਉਹਨੂੰ ਸਿੰਗ ਕੁਛ ਨਹੀਂ ਕਹਿੰਦੇ। ਪੂਰੀ ਚੰਗੀ ਵੱਛੀ ਆ। ਅੱਗੇ ਹੋ ਸਕਦਾ ਤੁਹਾਡੀ ਕਿਸਮਤ ਨੂੰ ਇਹ ਵੀ ਵੱਛੀ ਦੇ ਦੇ, ਵੱਛੀ ਦੇ ਸਿੰਗ ਦਗਾ ਲਿਓ, ਉਹ ਤੁਹਾਡੀ ਘੋਨੀ ਵਾਲੀ ਵੀ ਰੀਝ ਪੂਰੀ ਹੋ ਗਈ, ਪੂਰੀ ਹੋ ਜਾਣੀ ਆ। ਪਰ ਇੱਥੇ ਕਿਸੇ ਗਰੀਬ ਨੇ ਸਿੰਗ ਨਹੀਂ ਦਗਵਾਏ, ਘਾਲੋਂ ਕਰ ਗਿਆ। ਇਹ ਨਿੱਕੀ ਜਿਹੀ ਘਾਲੋਂ 200-300 ਦੇ ਖਰਚੇ ਪਿੱਛੇ ਆ ਹੁਣ 15-20 ਹਜ਼ਾਰ ਦਾ ਇੱਥੇ ਘਾਟਾ ਪੈਣ ਵਾਲੀ ਗੱਲ ਹੀ ਆ। ਕਿੱਥੇ ਅਗਲੇ ਨੇ ਤਿਆਰ ਕੀਤੀ ਹੋਊਗੀ, ਤੇ ਜੇ ਨਾ ਸਿੰਗ ਹੁੰਦੇ, ਘੋਨੀ ਹੁੰਦੀ, 60-65 ਹਜ਼ਾਰ ਦੀ ਘੱਟੋ ਘੱਟ ਵੱਛੀ ਸੀ। ਤੇ ਪਰ ਜਿਹਨੇ ਦੁੱਧ ਤੇ ਲਾਉਣੀ ਉਹਨੂੰ ਸਿੰਗ ਕੁਛ ਨਹੀਂ ਕਹਿੰਦੇ। 45,000 ਚ ਮਿਲ ਜਾਣੀ ਤੁਹਾਨੂੰ, ਜਮਾਂ ਲੋਟ ਜਿਹਾ ਭਾ। ਅੱਗੇ ਬੱਚਾ ਵੱਛੀ ਦੇਗੀ ਤੇ ਉਹਦੇ ਸਿੰਗ ਦਗਾ ਲਿਓ, ਘੋਨੀ ਬਣ ਜੂਗੀ। ਇੱਥੇ ਆ ਜਾ ਬਾਈ ਹੁਣ।
ਇਹ ਵੀਰੇ ਤੁਹਾਨੂੰ ਦੱਸਿਆ ਕਿ ਆਹ ਬੱਕਰਾ ਹੈਗਾ, ਬੱਕਰਾ ਬੀਟਲ ਚ ਪੈਂਦੇ ਵੀਰੇ, ਠੀਕ ਆ। ਆਹ ਬੱਕਰਾ ਵਾ, ਆਹ ਪਾਠਾ, ਆਹ ਉਹਨਾਂ ਦੀ ਮਾਂ ਵਾ। ਤੇ ਗਾਂ ਵੀ 20 ਤੋਂ 25 ਦਿਨ ਹੋ ਗਏ ਬਣੀ ਨੂੰ, ਤਰੀਕ ਲਿਖੀ ਹੋਈ ਆ, ਦੱਸਦਾ ਕਿੰਨੇ ਦਿਨ ਹੋ ਗਏ।
ਕਿੰਨੇ ਕੁ ਸਮਾਂ ਉਹਨਾਂ ਦਾ ਹੋਊ?
ਮੰਨ ਕੇ ਚਲੋ 3-4 ਮਹੀਨੇ ਵੀਰੇ ਲਿਖੇ, ਆਪਣੇ ਸੂਈ ਆਪਣੇ ਘਰੇ ਆਪਾਂ ਨੂੰ ਪਤਾ।
ਸਹੀ ਆ।
ਹਾਂ, ਦੁੱਧ ਵੀ 1.5 ਕਿਲੋ, ਕਿਲੋ 1.5 ਕਿਲੋ ਹੈਗਾ, ਜਿਹੜੀ ਆਪਾਂ ਬਹੁਤ ਟਾਈਮ ਵੀਡੀਓ ਪਾਈ ਜਾ, ਆਪਾਂ ਉਦੋਂ ਸੀ ਹੋ ਗਈ ਆ।
ਮੇਰੀ ਵੇਖੀ ਆ ਇੱਧਰ ਵੀ ਫਿਰ ਉੱਥੇ, ਹਾਂ ਉਦੋਂ ਉੱਥੇ ਫਿਰਦੀ ਸੀ।
ਹਾਂਜੀ ਹਾਂਜੀ।
ਦੱਸੋ ਜੀ ਕਿੰਨੇ ਦੀ?
ਜੇ ਵੀਰੇ ਕੱਲਾ ਕੱਲਾ ਲੈਣਾ 10-10 ਹਜ਼ਾਰ ਤਿੰਨਾਂ ਦਾ, ਜੇ ਇਕੱਠੇ ਲੈਣੇ 25,000 ਤਿੰਨੇ ਦੇ ਦੇਣੇ ਆਪਾਂ।
ਲਓ ਜੀ, ਆ ਦੋਵੇਂ ਬੱਚੇ ਇਹਦੇ ਆ, ਆ ਉਹਨਾਂ ਦੀ ਮਾਂ, ਉਹਨਾਂ ਦੀ 3 ਤੋਂ 4 ਮਹੀਨੇ ਅੰਦਾਜ਼ਾ ਉਮਰ ਹੋਊਗੀ। ਬਾਕੀ ਦਿਨ ਬਾਈ ਕਹਿੰਦਾ ਲਿਖਿਆ, ਤੁਹਾਨੂੰ ਮੈਂ ਵੇਖ ਕੇ ਵੀ ਦੱਸ ਦੂੰ। ਤੇ 20-25 ਦਿਨ ਹੋ ਗਏ ਬਾਈ ਕਹਿੰਦਾ ਗਾਂਹ ਵਾਲੇ ਸੂਏ ਆਸਤੇ ਵੀ ਬਣੀ ਹੋਈ ਨੂੰ।
ਕੱਲੇ ਕੱਲੇ 10-10 ਹਜ਼ਾਰ ਦੇ। ਜੇ ਕੋਈ ਤਿੱਖੜੀ ਲੈ ਲੈਂਦਾ, ਯਾਨੀ ਕਿ ਬੱਕਰੀ ਦੇ ਨਾਲ ਉਹਦੇ ਬੱਚੇ ਵੀ ਲੈ ਲੈਂਦਾ, ਫਿਰ 25,000 ਦੇ ਤਿੰਨੇ ਦੇ ਦੇਣੇ ਆ। ਵਿੱਚੋਂ ਥੋੜਾ ਘਣਾ 5-400 ਮਾਨਤਾਨ ਹੋ ਜੂ, ਕੋਈ ਚੱਕਰ ਨਹੀਂਗਾ। ਤੇ ਗਾਂਹ ਨੂੰ ਵੀ ਬੱਚੇ ਦੋ ਦੇ ਦੇਣੇ ਆ, ਕਿਉਂਕਿ ਹੁਣ ਵੀ ਤਾਂ ਦੋ ਦਿੱਤੇ ਵੀ ਆ।
ਇਹਨੇ ਤਿੰਨ ਦਿੱਤੇ ਸੀ, ਇੱਕ ਸਾਡੇ ਕੋਲ ਸਾਂਭਿਆ ਨਹੀਂ ਗਿਆ।
ਅੱਛਾ, ਤਿੰਨ ਦਿੱਤੇ।
ਸਾਨੂੰ ਪਤਾ ਨਹੀਂ ਸੀ ਕਿ ਤੀਜਾ ਵੀ ਆਉਣਾ ਮਗਰ। ਅਸੀਂ ਛੱਡ ਕੇ ਮਗਰ ਉਵੇਂ ਚਲੇ ਗਏ ਤੇ ਉਹ ਆਉਂਦਾ ਨੂੰ ਲੱਭਿਆ, ਬਾਅਦ ਚੋਂ ਮਰ ਗਿਆ ਵਿਚਾਰਾ।
ਦੋਵਾਂ ਦੇ ਚਾਅ ਕਰ ਗਏ।
ਦੋਵਾਂ ਚਾਅ ਕਰਕੇ ਇੰਨਾ ਹੀ ਬਹੁਤ ਆ। ਪਹਿਲੇ ਵਾਰੀ ਇਹਨੇ ਇੱਕ ਦਿੱਤਾ ਸੀ, ਜੋ ਦੋ ਦੇ ਤਾਂ ਅਸੀਂ ਬਾਹਲੇ ਖੁਸ਼ ਹੋ ਗਏ। ਹੁਣ ਤੀਜੇ ਦਾ ਪਤਾ ਨਹੀਂ, ਤੀਜਾ ਵੀ ਦੇ ਦੇਣਾ ਇਹਨੇ।
ਸਹੀ ਆ, ਇਹ ਤਾਂ ਮੇਰੇ ਵਾਲੀ ਗੱਲ ਹੋ ਗਈ। ਮੇਰੇ ਨਾਲ ਵੀ ਕੋਈ ਐਂ ਜਿਹੀ ਗੱਲ ਹੋਈ ਸੀ। ਚਲੋ ਵੀਡੀਓ ਲੰਮੀ ਹੋ ਜਾਣੀ, ਹੁਣ ਵਿੱਚ ਨਹੀਂ ਦੱਸਦਾ ਮੈਂ। ਇਹ ਚਾਰ ਨਗ ਇੱਧਰ ਤੇ ਤਿੰਨ ਆ, ਸੱਤ ਜਾਨਵਰ ਆ। ਆ 32 ਦੀ, ਆ 34 ਦੀ, ਆ 45 ਦੀ, ਆ 42 ਦੀ, ਉਹ 45 ਦੀ। ਆ ਵੈੜ ਬਾਹਲੀ ਚੰਗੀ ਆ, ਸਿੰਗ ਜਾਂ ਕੱਲੇ ਹੈਗੇ ਆ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਜੇ ਘੋਨੀ ਹੁੰਦੀ 60-65 ਹਜ਼ਾਰ ਦੀ ਆ ਤੇ 45,000 ਦੀ। ਜਿਹਨੇ ਦੁੱਧ ਤੇ ਵੈੜ ਲਾਉਣੀ ਆ, ਡੇਅਰੀ ਦੁੱਧ ਪਾਉਣਾ, ਉਹਨੂੰ ਸਿੰਗ ਕੌਣ ਨਹੀਂ ਕਹਿੰਦੇ। ਜਮਾਂ ਲੋਟ ਭਾ, ਇਦੂੰ ਘੱਟ ਤਾਂ ਦੇਣੀ ਵੀ ਨਹੀਂ ਕਿਸੇ ਨੇ, ਇੰਨੀ ਚੰਗੀ ਵੱਛੀ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।